ਬਾਈ, ਆਹ ਦੇਖ ਲਓ ਕੈਡੀ ਵੱਡੀ ਘਟਨਾ ਸਾਹਮਣੇ ਆਈ। ਜਿਹੜੇ ਲੋਕ ਭੂਤ ਪ੍ਰੇਤਾਂ ਦੇ ਵਿੱਚ ਯਕੀਨ ਨਹੀਂ ਕਰਦੇ, ਕਹਿੰਦੇ ਨੇ ਕਿ ਭੂਤ ਪ੍ਰੇਤ ਹੁੰਦੇ ਨਹੀਂ, ਆਹ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਮੂੰਹ ਵੀ ਬੰਦ ਹੋ ਜਾਣਗੇ, ਉਹਨਾਂ ਨੂੰ ਕੋਈ ਜਵਾਬ ਨਹੀਂ ਆਉਣਾ, ਕਿਉਂਕਿ ਵੱਡੇ ਵੱਡੇ ਲੋਕ ਹੱਥ ਖੜੇ ਕਰ ਗਏ। ਬਾਈ, ਐਡੀ ਵੱਡੀ ਘਟਨਾ ਹੋ ਗਈ ਕਿ ਪੂਰੀ ਦੁਨੀਆ ਦੇ ਵਿੱਚ ਚਰਚਾ, ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਇੱਕ ਤਰ੍ਹਾਂ ਦੀ ਚਰਚਾ ਛਿੜ ਗਈ। ਪੂਰਾ ਹੋਇਆ ਕੀ, ਤੁਸੀਂ ਵੀਡੀਓ ਦੇਖੋ ਕਿ ਕਿਵੇਂ ਲੋਕ ਇੱਥੇ ਹੱਥ ਖੜੇ ਕਰਕੇ ਭੱਜ ਗਏ, ਵੱਡੇ ਵੱਡੇ ਤਾਂਤਰਿਕ ਭੱਜ ਗਏ। ਤਾਜ਼ੀ ਘਟਨਾ ਬਾਈ, ਵੀਡੀਓ ਦੇਖੋ, ਮੈਂ ਤੁਹਾਨੂੰ ਥੋੜੀ ਜਿਹੀ ਵਿਸਤਾਰ ਨਾਲ ਦੱਸਦਾ ਕਿ ਆਖਰ ਗੱਲ ਕੀ ਹੋਈ ਹੈ। ਬਾਈ, ਘਟਨਾ ਹੈਗੀ ਆ ਰਾਜਸਥਾਨ ਦੀ। ਇੱਥੇ ਇੱਕ ਪਿੰਡ ਦੇ ਵਿੱਚ ਐਸੀ ਘਟਨਾ ਹੋਈ ਕਿ ਸਾਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ। ਰਾਜਸਥਾਨ ਦੇ ਪਿੰਡ ਦੇ ਵਿੱਚ ਇੱਕ ਘਰ ਹੈ, ਜਿਵੇਂ ਆਪਣੇ ਆਮ ਪਰਿਵਾਰ ਹੁੰਦੇ ਨੇ, ਇਸ ਤਰ੍ਹਾਂ ਦਾ ਪਰਿਵਾਰ ਆ। ਇੱਕ ਮਹੀਨਾ ਕੁ ਪਹਿਲਾਂ ਕਹਿੰਦੇ ਨੇ ਉਹਨਾਂ ਦੇ ਘਰ ਦੇ ਵਿੱਚ ਕੱਪੜਿਆਂ ਨੂੰ ਅੱਗ ਲੱਗ ਗਈ। ਜਿਵੇਂ ਆਪਾਂ ਕਈ ਕਿੱਸੇ ਵੀ ਸੁਣ ਲੈਂਦੇ ਆ, ਕਈ ਘਰਾਂ ਦੇ ਵਿੱਚ ਵੀ ਲੋਕ ਕਹਿੰਦੇ ਨੇ ਕਿ ਸਾਡੀਆਂ ਪੇਟੀਆਂ ਦੇ ਵਿੱਚ ਪਏ ਕੱਪੜੇ ਨੂੰ ਅੱਗ ਲੱਗ ਗਈ। ਇਸ ਤਰ੍ਹਾਂ ਦੀਆਂ ਘਟਨਾ ਆਪਾਂ ਆਮ ਸੁਣਦੇ ਆ, ਪਰ ਲੋਕ ਵਹਿਮ ਸਮਝ ਕੇ ਛੱਡ ਦਿੰਦੇ ਨੇ। ਪਰ ਇਸ ਪਰਿਵਾਰ ਦੇ ਵਿੱਚ ਜਦੋਂ ਕੱਪੜੇ ਨੂੰ ਅੱਗ ਲੱਗੀ, ਉਹਨਾਂ ਨੇ ਵੀ ਪਹਿਲਾਂ ਤਾਂ ਅਣਗੌਲਿਆ ਜਿਹਾ ਕਰਤਾ, ਪਰ ਉਸ ਤੋਂ ਬਾਅਦ ਕਹਿੰਦੇ ਨੇ ਕਿ ਹਰ ਰੋਜ਼ ਇਹ ਸਿਲਸਿਲਾ ਜਿਹੜਾ ਵੱਧਦਾ ਗਿਆ, ਵੱਧਦਾ ਗਿਆ। ਕੱਪੜਿਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਤੂੜੀ ਦੇ ਵਿੱਚ ਅੱਗ ਲੱਗ ਜਾਂਦੀ ਹੈ, ਕੀਮਤੀ ਸਮਾਨ ਹੁੰਦਾ ਉਹਦੇ ਵਿੱਚ ਅੱਗ ਲੱਗ ਜਾਂਦੀ ਹੈ। ਇੱਥੋਂ ਤੱਕ ਕਿ ਘਰ ਦੇ ਵਿੱਚ ਬੈਗ ਪਿਆ ਹੁੰਦਾ ਕੱਪੜਿਆਂ ਦਾ, ਉਸ ਦੇ ਜਿਹੜੇ ਅੰਦਰ ਦੇ ਕੱਪੜੇ ਹੁੰਦੇ ਨੇ ਉਹ ਮੱਚ ਜਾਂਦੇ ਨੇ, ਬੈਗ ਨੂੰ ਕੁਝ ਨਹੀਂ ਹੁੰਦਾ। ਰਜਾਈਆਂ ਨੂੰ ਅੱਗ, ਮੈਂ ਕਹਿੰਦਾ ਬਾਈ ਯਾਰ ਕੁਝ ਵੀ ਨਹੀਂ ਬਚਿਆ ਹੈਗਾ ਜਿਹੜੀ ਚੀਜ਼ ਨੂੰ ਅੱਗ ਨਾ ਲੱਗੀ ਹੋਵੇ। ਇਸ ਤੋਂ ਵੀ ਅੱਗੇ ਦੱਸਦਾ ਤੁਹਾਨੂੰ ਕਿ ਇਸ ਪਰਿਵਾਰ ਦੀਆਂ ਬਾਈ ਤਿੰਨ ਮੌਤਾਂ ਹੋ ਚੁੱਕੀਆਂ ਨੇ, ਇੱਕ ਲੇਡੀਜ਼ ਤੇ ਦੋ ਮੁੰਡਿਆਂ ਦੀ ਮੌਤ ਹੋ ਚੁੱਕੀ ਆ। ਕਹਿੰਦੇ ਨੇ ਕਿ 14-14 ਦਿਨ ਮਗਰੋਂ ਮੌਤ ਹੋ ਰਹੀ ਆ ਇਸ ਘਰ ਦੇ ਵਿੱਚ। ਇਸ ਘਰ ਦੇ ਵਿੱਚ ਪ੍ਰਸ਼ਾਸਨ ਵੀ ਆਪਣਾ ਜ਼ੋਰ ਲਾ ਕੇ ਥੱਕ ਗਿਆ। ਪ੍ਰਸ਼ਾਸਨ ਨੇ ਵੀ ਆਪਣੇ ਤਰੀਕੇ ਨਾਲ ਛਾਣਬੀਣ ਕਰ ਲਈ ਕਿ ਕਿਤੇ ਕੋਈ ਪਰਿਵਾਰ ਦੇ ਵਿੱਚੋਂ ਜਾਂ ਕੋਈ ਹੋਰ ਬਾਹਰਲਾ ਸ਼ਰਾਰਤ ਤਾਂ ਨਹੀਂ ਕਰ ਰਿਹਾ, ਪਰ ਸ਼ਰਾਰਤ ਤਾਂ ਇੱਕ ਹੱਦ ਤੱਕ ਹੁੰਦੀ ਆ। ਤਿੰਨ, ਮੈਂ ਤੁਹਾਨੂੰ ਦੱਸਿਆ ਕਿ ਤਿੰਨ ਲੋਕ ਇਸ ਘਰ ਦੇ ਵਿੱਚੋਂ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਅਤੇ ਹੁਣ ਗੱਲ ਇੱਥੋਂ ਤੱਕ ਆ ਗਈ ਕਿ ਇੱਥੇ ਕਈ ਤਾਂਤਰਿਕ ਵੀ ਆ ਗਏ, ਕਈ ਜੋਤਸ਼ੀ ਵੀ ਆ ਗਏ, ਉਹਨਾਂ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਪਰ ਕਹਿੰਦੇ ਨੇ ਕਿ ਹੱਥ ਖੜੇ ਕਰਕੇ ਵਗ ਜਾਂਦੇ ਨੇ ਕਿ ਭਾਈ ਸਾਡੇ ਵੱਸ ਦੀ ਗੱਲ ਨਹੀਂ। ਇਹ ਪਰਿਵਾਰ ਵੀ ਅਤੇ ਇਹ ਪਿੰਡ ਵੀ ਅਪੀਲ ਕਰ ਚੁੱਕਿਆ ਕਿ ਅਗਰ ਕੋਈ ਇਸ ਘਰ ਦਾ ਇਲਾਜ ਕਰ ਸਕੇ, ਕਿਉਂਕਿ ਇਹ ਕਹਿੰਦੇ ਨੇ ਕਦੋਂ ਕੋਈ ਮੁਸੀਬਤ ਪੈਂਦੀ ਹੈ ਤਾਂ ਫਿਰ ਅਗਲੇ ਨੂੰ ਐ ਹੁੰਦਾ ਵੀ ਯਾਰ ਕਿਤੋਂ ਵੀ ਕੋਈ ਇਲਾਜ ਹੋ ਜੇ। ਇਸੇ ਕਰਕੇ ਇਹਨਾਂ ਨੇ ਸਭ ਨੂੰ ਸੱਦਾ ਦਿੱਤਾ ਕਿ ਚਾਹੇ ਕੋਈ ਤਾਂਤਰਿਕ ਹੋਵੇ, ਕੋਈ ਤਰਕਸ਼ੀਲ ਵਾਲਾ ਹੋਵੇ, ਅਗਰ ਕੋਈ ਸਾਡੇ ਪਿੰਡ ਦੇ ਇਸ ਪਰਿਵਾਰ ਦਾ ਭਲਾ ਕਰ ਸਕਦਾ ਤਾਂ ਇੱਥੇ ਜ਼ਰੂਰ ਪਹੁੰਚੇ। ਕਹਿੰਦੇ ਨੇ ਕਈ ਤਰ੍ਹਾਂ ਦੇ ਠੱਗ ਕਿਹੜੇ ਤਾਂਤਰਿਕ ਨੇ, ਉਹ ਵੀ ਇੱਥੇ ਪਹੁੰਚੇ, ਉਹਨਾਂ ਨੇ ਵੀ ਢੋਂਗ ਕਰਿਆ, ਪਰ ਕਿਸੇ ਤੋਂ ਸੰਭਰਿਆ ਕੁਝ ਨਹੀਂ ਹੈਗਾ ਬਾਈ। ਹੁਣ ਇੱਥੇ ਸਥਿਤੀ ਇਹ ਬਣੀ ਹੋਈ ਆ, ਪ੍ਰਸ਼ਾਸਨ ਸਾਰੀ ਦੇਖ ਰੇਖ ਕਰ ਰਿਹਾ, ਕਿ ਕਿਤੇ ਕੋਈ ਵੱਡਾ ਨੁਕਸਾਨ ਨਾ ਹੋ ਜੇ। ਪਰ ਤੁਸੀਂ ਵੀਡੀਓ ਦੇ ਵਿੱਚ ਕਿਵੇਂ ਦੇਖ ਰਹੇ ਹੋ ਕਿ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਇੱਥੇ ਅੱਗ ਲੱਗੀ ਹੈ। ਹਰ ਰੋਜ਼ ਅੱਗ ਲੱਗਦੀ ਹੈ। ਟੀਵੀ ਚੈਨਲ ਵੀ ਆ ਕੇ ਥੱਕ ਗਏ, ਕਿਸੇ ਨੂੰ ਬਾਈ ਕੁਝ ਪਤਾ ਨਹੀਂ ਚੱਲਿਆ। ਕੱਪੜਿਆਂ ਤੋਂ ਇਲਾਵਾ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਜਿਵੇਂ ਘਰ ਦੇ ਵਿੱਚ ਖਾਣ ਵਾਲਾ ਆਟਾ ਹੁੰਦਾ, ਨਮਕ ਦੀ ਥੈਲੀ ਹੁੰਦੀ ਆ, ਪਾਥੀਆਂ ਹੁੰਦੀਆਂ ਨੇ, ਜਿਵੇਂ ਗਹਾਰਾ ਹੁੰਦਾ, ਉਹਨਾਂ ਦੇ ਵਿੱਚ ਇਸ ਘਰ ਦੀ ਕੋਈ ਚੀਜ਼ ਛੱਡੀ ਨਹੀਂ ਹੈਗੀ। ਹਰ ਚੀਜ਼ ਦੇ ਵਿੱਚ ਅੱਗ ਲੱਗ ਰਹੀ ਹੈ ਅਤੇ ਇਹ ਅੱਗ ਹਰ ਘੰਟੇ ਲੱਗਦੀ ਹੈ। ਤੁਸੀਂ ਕੀ ਸੋਚਦੇ ਹੋ? ਕਿਉਂਕਿ ਘਟਨਾ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੇ ਵੀ ਐਸੀਆਂ ਘਟਨਾ ਬਹੁਤ ਦੇਖੀਆਂ ਨੇ। ਕੁਝ ਲੋਕ ਵਹਿਮ ਭਰਮਾਂ ਨੂੰ ਮੰਨਦੇ ਨੇ, ਕੁਝ ਲੋਕ ਨਹੀਂ, ਪਰ ਇੱਥੇ ਜਾ ਕੇ ਜਦੋਂ ਲੋਕਾਂ ਨੇ ਦੇਖਿਆ ਤਾਂ ਲੋਕ ਵੀ ਸੋਚਣ ਦੇ ਮਜਬੂਰ ਹੋ ਗਏ ਕਿ ਕੋਈ ਨਾ ਕੋਈ ਚੀਜ਼ ਤਾਂ ਹੈਗੀ ਆ, ਕਿਉਂਕਿ ਅਗਰ ਆਪਣੇ ਆਪ ਅੱਗ ਲੱਗ ਰਹੀ ਆ ਤਾਂ ਕੁਛ ਨਾ ਕੁਛ ਤਾਂ ਹੈਗਾ। ਪਰ ਪਰਿਵਾਰ ਕਹਿੰਦੇ ਨੇ ਕਿ ਪਰਿਵਾਰ ਬਹੁਤ ਮਾੜੇ ਹਾਲਾਤ ਵਿੱਚ ਦੀ ਲੰਘ ਰਿਹਾ। ਇਹ ਜਿਹੜਾ ਪਰਿਵਾਰ ਆ, ਇਸ ਪਰਿਵਾਰ ਨੂੰ ਕੋਈ ਰਸਤਾ ਨਹੀਂ ਦਿਖ ਰਿਹਾ ਕਿ ਕੀ ਕੀਤਾ ਜਾਵੇ। ਤੁਸੀਂ ਕੀ ਸੋਚਦੇ ਹੋ ਕਿ ਇਹ ਜਿਹੜੀ ਘਟਨਾ ਹੋ ਰਹੀ ਹੈ, ਕੀ ਇਹ ਕੋਈ ਭੂਤ ਪ੍ਰੇਤ ਕਰ ਰਿਹਾ ਜਾਂ ਫਿਰ ਕੋਈ ਸਾਇੰਸ ਦੇ ਤਰੀਕੇ ਨਾਲ ਵੀ ਦੇਖ ਰਹੇ ਹੋ ਵੀ ਉਸ ਤਰੀਕੇ ਨਾਲ ਵੀ ਇਹ ਅੱਗ ਲੱਗ ਰਹੀ ਹੋਵੇ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਪਰ ਗੱਲ ਇਹੀ ਹੈ ਕਿ ਚਰਚਾ ਦਾ ਵਿਸ਼ਾ ਜਿਹੜੀ ਇਹ ਘਟਨਾ ਬਣੀ ਹੋਈ ਹੈ, ਵੱਡੇ ਵੱਡੇ ਲੋਕ ਇੱਥੇ ਹੱਥ ਖੜੇ ਕਰ ਗਏ, ਪ੍ਰਸ਼ਾਸਨ ਨੂੰ ਵੀ ਸਮਝ ਨਹੀਂ ਆ ਰਿਹਾ ਕੁਛ ਕਿ ਹੋ ਕੀ ਰਿਹਾ। ਤਾਂਤਰਿਕ ਤਾਂ ਮੈਂ ਤੁਹਾਨੂੰ ਦੱਸੀ ਹੈ ਕਿ ਤਾਂਤਰਿਕ ਵਗੈਰਾ ਵੀ ਇੱਥੇ ਜ਼ੋਰ ਲਾ ਕੇ ਥੱਕ ਗਏ। ਤਾਂ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਿ ਹੋ ਕੀ ਸਕਦਾ। ਧੰਨਵਾਦ।